ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸੋ ਪਿਆਰੀ ਸਮੂਹ ਸੰਗਤ ਜੀ, ਸੋ ਕਹਿੰਦੇ ਵੀ ਝੂਠ ਤੋਂ ਪਰਦਾ ਚੱਕਦੇ ਆਂ ਤਾਂ ਝੂਠ ਤੋਂ ਪਰਦਾ ਚੱਕਦੇ ਰਵਾਂਗੇ। ਸੋ ਪਹਿਲਾਂ ਵੀ ਹੱਕ ਸੱਚ ਤੇ ਖੜੇ ਸੀ ਤੇ ਅੱਜ ਵੀ ਹੱਕ ਸੱਚ ਤੇ ਖੜੇ ਆ। ਸੋ ਤੁਹਾਡੇ ਨਾਲ ਇੱਕ ਵਾਅਦਾ ਕੀਤਾ ਸੀ ਵੀ ਇੱਕ ਵੀਡੀਓ ਹੋਰ ਜਨਤਕ ਕਰਾਂਗੇ। ਸੋ ਵੀਡੀਓ ਇਹਨਾਂ ਦੀਆਂ ਬਹੁਤ ਆ, ਘੱਟ ਤੋਂ ਘੱਟ ਤੇਰਾਂ ਸਰਪੰਚਾਂ ਦੀਆਂ ਵੀਡੀਓ ਜਿਹੜੀਆਂ ਮੇਰੇ ਕੋਲੇ ਆਈਆਂ ਪਈਆਂ, ਪਰ ਕੀ ਗੱਲ ਆ, ਇੱਕ ਇੱਕ ਕਰਕੇ ਜਨਤਕ ਕਰਨੀ ਸੀ। ਕਈ ਮੇਰੇ ਵੀਰ ਤਾਂ ਆ ਕੇ ਮਾਫੀ ਮੰਗੇ ਵੀ ਅਸੀਂ ਅਗਾਂਹ ਤੋਂ ਇਹ ਕੰਮ ਨਹੀਂ ਕਰਦੇ, ਮਾਨ ਸਾਹਿਬ ਸਾਡੀ ਵੀਡੀਓ ਨਾ ਜਨਤਕ ਕੀਤੀ ਜਾਵੇ। ਪਰ ਜਿਹੜੇ ਬੰਦੇ ਦੀ ਅੱਜ ਮੈਂ ਵੀਡੀਓ ਜਨਤਕ ਕਰਨ ਲੱਗਾ, ਸੋ ਵੀਡੀਓ ਇਸ ਬੰਦੇ ਦੀ ਵੀ ਜਨਤਕ ਨਹੀਂ ਸੀ ਕਰਨੀ, ਪਰ ਕੀ ਕਰੀਏ, ਜੇ ਵੀਡੀਓ ਜਨਤਕ ਨਹੀਂ ਕਰਦੇ ਤੇ ਪ੍ਰਸ਼ਾਸਨ ਤੇ ਲੋਕ ਕਹਿੰਦੇ ਆ ਸਬੂਤ ਕੀ ਆ, ਜੇ ਸਬੂਤ ਦਿੰਨੇ ਆ ਤੇ ਕਹਿੰਦੇ ਆ ਜੀ ਇਹ ਕਿਸੇ ਦੀ ਪ੍ਰਾਈਵੇਸੀ ਆ, ਤੇ ਦੱਸੋ ਜਾਈਏ ਤੇ ਜਾਈਏ ਕਿੱਧਰ? ਮੈਂ ਪਹਿਲਾਂ ਵੀ ਕਿਹਾ, ਅਪੀਲਾਂ ਦਲੀਲਾਂ ਨਾਲ ਨਾ ਸਰਕਾਰਾਂ ਚੱਲਦੀਆਂ, ਨਾ ਵਕੀਲ ਚੱਲਦੇ, ਨਾ ਜੱਜ ਚੱਲਦੇ, ਸਬੂਤ ਮੰਗਦੇ ਆ। ਸੋ ਜਦੋਂ ਵੀ ਆਈਦਾ ਸਬੂਤ ਲੈ ਕੇ ਆਈਦਾ। ਸੋ ਪੰਜਾਬ ਦੇ ਨਾਲ ਜਿਹੜਾ ਧੱਕਾ ਹੋ ਰਿਹਾ, ਜੋ ਪੱਖਪਾਤ ਹੋ ਰਿਹਾ, ਸੋ ਮੇਰੇ ਵੀਰੋ ਤੁਹਾਨੂੰ ਜਾਗਣਾ ਪੈਣਾ। ਇਹ ਰੌਲਾ ਕੱਲਾ ਮੇਰਾ ਨਹੀਂ, ਇਹ ਸਾਰੇ ਪੰਜਾਬ ਦਾ ਰੌਲਾ। ਸੋ ਪੰਜਾਬ ਨੂੰ ਲੁੱਟਿਆ ਜਾ ਰਿਹਾ। ਸੋ ਮੇਰੇ ਘਰੇ ਤਾਂ ਨਸ਼ਾ ਨਹੀਂ ਹੈ, ਨਾ ਮੇਰੇ ਬੱਚੇ ਖਾਂਦੇ ਆ, ਮੈਂ ਤੁਹਾਡੀ ਖਾਤਰ ਹੀ ਵੀਰੇ ਬੋਲ ਰਿਹਾ। ਸੋ ਹੱਕ ਤੇ ਸੱਚ ਤੇ ਬੋਲ ਰਿਹਾ, ਮੇਰਾ ਵੀਰ ਸਾਥ ਦਿਓ ਮੇਰਾ। ਸੋ ਕਹਿੰਦੇ ਵੀ ਲਾਡੀ ਢੋਸ ਜੀ, ਜਿਨ੍ਹਾਂ ਨੇ ਇਲੈਕਸ਼ਨਾਂ ਤੋਂ ਪਹਿਲਾਂ ਇੱਕ ਵਾਅਦਾ ਕੀਤਾ ਸੀ, ਸੋ ਇਹਨਾਂ ਦੇ ਵਾਅਦੇ ਤੋਂ ਪਹਿਲਾਂ ਜਿਹੜੇ ਇਹਨਾਂ ਦੇ ਮਹਾਗੁਰੂ ਆ ਦਿੱਲੀ ਵਾਲੇ, ਸੋ ਤੁਸੀਂ ਦੇਖ ਰਹੇ ਹੋ ਇੱਕ ਵੀਡੀਓ ਚੱਲ ਰਹੀ ਆ। ਸੋ ਪਹਿਲਾਂ ਤੁਹਾਡੇ ਅੱਗੇ ਆ ਵੀਡੀਓ ਪੇਸ਼ ਕਰਨ ਲੱਗਾ। ਪਹਿਲਾਂ ਤਾਂ ਇਹਨਾਂ ਦੇ ਜਿਹੜੇ ਗੁਰੂ ਆ ਉਹਨਾਂ ਦੀ ਸਿੱਖਿਆ ਦੇਖੋ ਕੀ ਆ, ਪੰਜਾਬ ਨੂੰ ਕਿੱਦਾਂ ਲੁੱਟਣ ਦੀਆਂ ਪਲੈਨਿੰਗਾਂ ਬਣਾ ਰਹੇ ਆ। ਸੋ ਆਹ ਸੁਣਿਓ ਮਾੜਾ ਜਿਹਾ।
दो हज़ार सत्ताईस के चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे। तैयार है? जोश के साथ? बहुत बढ़िया।
ਲਓ ਵੀਰੇ ਵੀਰੋ, ਇਹ ਸੀ ਉਹ ਸੱਚ ਜਿਹੜਾ ਤੁਹਾਨੂੰ ਪਰਦੇ ਪਿੱਛੇ ਰੱਖਿਆ ਜਾਂਦਾ ਤੇ ਤੁਹਾਡੇ ਮੂਹਰੇ ਨਹੀਂ ਆਉਂਦਾ। ਸੋ ਹੁਣ ਤੁਸੀਂ ਆਹ ਅਗਲੀ ਵੀਡੀਓ ਸੁਣੋ ਲਾਡੀ ਢੋਸ ਦੀ, ਉਸ ਤੋਂ ਬਾਅਦ ਮੈਂ ਤੁਹਾਨੂੰ ਅਗਲਾ ਕਾਰੀਗਰਮ ਦਿਖਾਉਣਾ। ਸੋ ਪਹਿਲਾਂ ਇਹ ਦੇਖੋ ਵੀ ਇਹ ਕੀ ਕਹਿੰਦਾ ਸੀ ਇਲੈਕਸ਼ਨ ਤੋਂ ਪਹਿਲਾਂ, ਲਾਡੀ ਢੋਸ ਦੀ ਜ਼ੁਬਾਨ ਦੇਖੋ।
ਤੁਸੀਂ ਇੰਸ਼ੋਰ ਕਰੋਗੇ ਇਹ ਚੀਜ਼ ਨੂੰ?
ਬਾਈ ਜੀ, ਹਲਕਾ ਧਰਮਕੋਟ 'ਚ ਮੈਂ ਨਸ਼ਾ ਨਹੀਂ ਵੜਨ ਦਿੰਦਾ, ਇੱਕ ਗੱਲ ਪੱਕੀ ਆ।
ਹੋਰ ਕੁਝ ਹੋਵੇ ਨਾ ਹੋਵੇ, ਪਰ ਹਲਕਾ ਧਰਮਕੋਟ 'ਚ ਮੈਂ ਨਸ਼ਾ ਨਹੀਂ ਵੜਨ ਦਿੰਦਾ।
ਵਾਦਾ ਇਹ ਅਰਸ਼ ਬਾਈ ਦੂਰੋਂ ਦਿਖਾ ਦੇ, ਕਿਉਂਕਿ ਇਹ ਬਾਈ ਨੇ ਵਾਅਦਾ ਕਰਿਆ ਤੇ ਮੇਰੇ ਨਾਲ ਕਿਸੇ ਕੈਂਡੀਡੇਟ ਨੇ ਇਹ ਗੱਲ ਤੇ ਵਾਅਦਾ ਨਹੀਂ ਕਰਿਆ।
ਮੈਂ ਕਿਹਾ ਜੀ, ਇਹ ਢੋਸ ਦੀ ਜ਼ੁਬਾਨ ਤੇ ਢੋਸ ਦਾ ਵਾਅਦਾ, ਹਲਕਾ ਧਰਮਕੋਟ 'ਚ ਨਹੀਂ ਵੜਨ ਦਿੰਦਾ।
ਹਾਂ, ਨਹੀਂ ਚਲੋ ਪੂਰਾ ਨਹੀਂ, ਗੁੱਡ।
ਲਓ ਵੀ ਮਿੱਤਰੋ, ਇਹ ਸੀ ਉਹ ਵੀਡੀਓ ਜਿਹੜੀ ਲਾਡੀ ਢੋਸ ਨੇ ਇਲੈਕਸ਼ਨ ਤੋਂ ਪਹਿਲਾਂ ਤੁਹਾਡੇ ਨਾਲ ਵਾਅਦਾ ਕਰਕੇ ਤੁਹਾਨੂੰ ਮੂਰਖ ਬਣਾਇਆ, ਜਿਵੇਂ ਦਿੱਲੀ ਵਾਲਿਆਂ ਨੇ ਬਣਾਇਆ, ਤੁਸੀਂ ਇਹਨੂੰ ਵੋਟਾਂ ਪਾ ਬੈਠੇ। ਹੁਣ ਇਹਦੀ ਜਿਹੜੀ ਸੱਜਰੀ ਟਾਕ ਸੁਣੋ ਕੀ ਆ, ਉਸ ਤੋਂ ਬਾਅਦ ਮੈਂ ਖੁਲਾਸੇ ਕਰਦਾ ਸਾਰੇ ਵੀ ਆ ਜਿੱਦਣ ਇਹ ਗੁਰਦੁਆਰੇ ਦੇ ਵਿੱਚ ਵੜ ਕੇ ਕੀ ਸਹੁੰਆਂ ਖਾ ਰਿਹਾ।
ਕਿ ਜਿੰਨੀ ਟੀਮ ਖੜੀ ਆ, ਇਸ ਟੀਮ ਦੇ ਵਿੱਚੋਂ ਜਿੱਦਣ ਦੀ ਸਰਕਾਰ ਬਣੀ ਹੈ, ਕਿਸੇ ਨੇ ਨਸ਼ਾ ਵੇਚਿਆ ਹੋਵੇ, ਕਿਸੇ ਨੇ ਨਸ਼ਾ ਸਪਲਾਈ ਕੀਤਾ ਹੋਵੇ, ਕਿਸੇ ਨੇ ਨਸ਼ੇ ਵਾਲੇ ਤੋਂ ਪੈਸੇ ਲਏ ਹੋਣ, ਕਿਸੇ ਨੇ ਨਸ਼ਾ ਕਿਸੇ ਦੇ ਮੂੰਹ ਦੇ ਵਿੱਚ ਪਾਇਆ ਹੋਵੇ, ਤੇ ਪਰਮਾਤਮਾ ਸਾਨੂੰ ਇਹੋ ਜਿਹੀ ਸਜ਼ਾ ਦੇਈ ਕਿ ਅਸੀਂ ਹਰੇਕ ਸਜ਼ਾ ਭੁਗਤਣ ਲਈ ਤਿਆਰ ਰਹਿਣਾ। ਇਹ ਮੇਰੀ ਇੱਕ ਵੀਡੀਓ ਕੱਢਦੇ ਨੇ ਇਲੈਕਸ਼ਨ ਤੋਂ ਪਹਿਲਾਂ ਦੀ ਕਿ ਮੈਂ ਕਿਹਾ ਸੀ ਕਿ ਮੈਂ ਹਲਕਾ ਧਰਮਕੋਟ ਦੇ ਵਿੱਚ ਚਿੱਟਾ ਨਹੀਂ ਵਿਕਣ ਦਊਂਗਾ, ਤੇ ਮੈਂ ਅੱਜ ਵੀ ਇਸ ਗੱਲ ਤੇ ਖੜਾ ਕਿ ਹਲਕਾ ਧਰਮਕੋਟ ਦੇ ਵਿੱਚ ਚਿੱਟਾ ਨਹੀਂ ਵਿਕਣ ਦੇਣਾ।
ਸੋ ਮੇਰੇ ਵੀਰੋ, ਆ ਜਿਹੜੇ ਇਹ ਡਰਾਮੇ ਕਰ ਰਿਹਾ, ਸਹੁੰਆਂ ਖਾ ਰਿਹਾ ਗੁਰਦੁਆਰੇ ਦੇ ਵਿੱਚ ਵੜ ਕੇ ਵੀ ਜਦੋਂ ਦੀ ਮੇਰੀ ਸਰਕਾਰ ਬਣੀ ਆ ਮੇਰੇ ਕਿਸੇ ਬੰਦੇ ਨੇ ਚਿੱਟਾ ਵੇਚਿਆ ਹੋਵੇ। ਮੈਂ ਮੇਰਾ ਵੀਰ ਤੈਨੂੰ ਪਹਿਲਾਂ ਕਹਿਣ ਲੱਗਾ ਸੀ ਵੀ ਸੋਚ ਸਮਝ ਕੇ ਗੱਲ ਕਰਿਆ ਕਰ। ਜਿਹੜੇ ਬੰਦੇ ਇਸ ਟਾਈਮ ਤੇਰੇ ਮਗਰ ਖੜੇ ਆ।
ਚਿੱਟਾ ਨਹੀਂ ਵੜਨ ਦੇਣਾ। ਅੱਜ ਵੀ ਇਸ ਗੱਲ ਤੇ ਕਾਇਮ ਆ। ਹਜੇ ਤਾਂ ਤੇਰੇ ਇੱਕ ਸਰਪੰਚ ਦੀ ਵੀਡੀਓ ਉਜਾਗਰ ਕਰਨ ਲੱਗਾ, ਹਜੇ ਤਾਂ ਤੇਰਾਂ ਮਗਰ ਪਏ ਆ। ਉਹ ਮੇਰੇ ਵੀਰੋ, ਆਹ ਦੇਖੋ ਤੇ ਇਹਦੇ ਤੋਂ ਮੰਗੋ। ਕੀ ਮੰਗਣਾ? ਇਨਸਾਫ ਮੰਗਣਾ। ਕੀ ਮੰਗਣਾ? ਇਹਦਾ ਅਸਤੀਫਾ ਮੰਗਣਾ। ਚਾਰ ਸਾਲ ਹੋ ਗਏ ਤੇਰੇ ਤੋਂ ਨਸ਼ੇ ਨੂੰ ਠੱਲ ਨਹੀਂ ਪਈ, ਤੂੰ ਡਰਾਮੇ ਕਰਦਾ। ਜਾਂ ਮੈਂ ਤੇਰੇ ਨਾਲ ਵਾਅਦਾ ਕਰਦਾ, ਚਾਰਾਂ ਸਾਲਾਂ 'ਚ ਤੂੰ ਨਹੀਂ ਕੁਝ ਕਰ ਸਕਿਆ, ਚਾਰ ਮਹੀਨੇ ਦੇ ਦੇ, ਲਿਖਤੀ ਰੂਪ 'ਚ ਆਪਦੀ ਕੁਰਸੀ ਦੇ ਦੇ। ਜੇ ਆ ਦੋਨਾਂ ਧਰਮਕੋਟ ਤੇ ਕੋਟ ਈਸੇ ਖਾਂ ਚੋਂ ਨਸ਼ਾ ਨਾ ਬੰਦ ਕੀਤਾ ਤੇ ਫਿਰ ਗੱਲ ਕਰੀ। ਸੋ ਡਰਾਮੇ ਨਾ ਕਰ। ਮੈਂ ਤਾਂ ਫਿਰ ਵੀ ਕਿਸੇ ਪਾਵਰ 'ਚ ਨਹੀਂ, ਫਿਰ ਵੀ ਆਪਦਾ ਕੰਮ ਕਰ ਰਿਹਾ, ਪਰ ਤੁਸੀਂ ਡਰਾਮੇ ਕਰ ਰਹੇ ਹੋ। ਆ ਹੁਣ ਆਪਦੇ ਕੋਆਰਡੀਨੇਟਰ ਨੂੰ ਪੁੱਛ, ਉਹ ਨਸ਼ਾ ਕਿੱਥੋਂ ਲਿਆਉਂਦਾ ਸੀ, ਕਿਉਂ ਨਹੀਂ ਹਜੇ ਤੱਕ ਤੂੰ ਕਾਰਵਾਈ ਕੀਤੀ, ਕਿਉਂ ਲੋਕਾਂ ਨੂੰ ਮੂਰਖ ਬਣਾ ਰਿਹਾ? ਪੁੱਛ ਆਪਦੇ ਸਰਪੰਚ ਨੂੰ, ਤੂੰ ਚਿੱਟੇ ਦੀ ਵਾਰ-ਵਾਰ ਥਾਪਣਾ ਦਿੰਦਾ ਸੀ ਵੀ ਚਿੱਟਾ ਨਹੀਂ ਮੈਂ ਵੜਨ ਦੇਣਾ, ਵਾਰ-ਵਾਰ ਚਿੱਟੇ ਦੇ ਗੱਲ ਲਿਆਉਣਾ, ਹੁਣ ਤਾਂ ਚਿੱਟੇ ਦੇ ਪ੍ਰੂਫ ਵੀ ਦੇਤੇ, ਗਾਂਹ ਹੋਰ ਵੀ ਪ੍ਰੂਫ ਪਏ ਆ। ਸੋ ਜਿਹੜੇ ਮੇਰੇ ਵੀਰ ਤੇਰੇ ਰੇਤਾ ਦੇ ਖੱਡੇ ਚਲਾਉਂਦੇ ਆ, ਸੰਨ ਦੋ ਹਜ਼ਾਰ ਤੋਂ ਬਾਅਦ ਦੇ ਦੋ ਹਜ਼ਾਰ ਪੱਚੀ ਤੱਕ ਜਿੰਨੇ ਵੀ ਪਰਚੇ ਆ, ਸਾਰੇ ਦੇ ਸਾਰੇ ਪ੍ਰੂਫਾਂ ਸਮੇਤ ਮੇਰੇ ਕੋਲ ਪਏ ਆ। ਜਿੰਨੇ ਖੱਡੇ ਆ, ਸਾਰਿਆਂ ਦੀਆਂ ਵੀਡੀਓ ਆਡੀਓ ਪਈਆਂ, ਪਰ ਮੈਂ ਕਿਸੇ ਨਾਲ ਪਹਿਲ ਨਹੀਂ ਕਰਦਾ। ਜੇ ਕੋਈ ਵੀ ਮੇਰਾ ਵੀਰ ਪਹਿਲ ਕਰੂਗਾ ਤੇ ਇਹਨਾਂ ਮੇਰੇ ਵੀਰਾਂ ਦੀਆਂ ਨੀਲੀਆਂ ਵੀਡੀਓ ਵੀ ਪਈਆਂ, ਕੱਲ ਨੂੰ ਨਾ ਕਿਹੋ ਵੀ ਸਾਡੇ ਤਲਾਕ ਹੋ ਗਏ, ਸਾਡੇ ਘਰ ਟੁੱਟ ਗਏ। ਪਰ ਮੈਂ ਫਿਰ ਕਹਿਣਾ, ਮੈਂ ਪਹਿਲ ਨਹੀਂ ਕਰਦਾ। ਜੇ ਕਿਸੇ ਨੇ ਪਹਿਲ ਕੀਤੀ ਤੇ ਮੈਂ ਪਿੱਛੇ ਨਹੀਂ ਹਟਦਾ। ਸਿਵਿਆਂ।